ਲਓ ਜੀ ਮਿੱਤਰੋ, ਅੱਗੇ ਆ ਗਿਆ ਜੱਗੀ ਕਬੂਲਪੁਰ। ਇਹਨਾਂ ਦੀ ਹੈਰੋ ਇੰਨੀ ਕੁ ਫੇਮਸ ਆ, ਤੁਸੀਂ ਛੱਡ ਦਿਓ ਗੱਲਾਂ। ਤੇ ਆ ਇਹਨਾਂ ਦਾ ਇੱਕ ਇਹ ਆ ਗਿਆ 30 ਇੰਚ ਵਾਲਾ, ਇਹ ਟੌਪ ਮਾਡਲ 1,85,000 ਦਾ, ਠੀਕ ਆ ਜੀ। ਕੀ ਵੀ ਆ, ਇਹਨੇ ਡਲਾ ਭੰਨ ਦੇਣਾ ਤੇ ਮਗਰ ਮਿੱਟੀ ਬਹੁਤ ਜ਼ਿਆਦਾ ਘੱਟ ਜਾਂਦੀ ਆ, ਸਾਰੀ ਛਣ ਕੇ ਆਲੂ ਪੂਰੀ ਐਨ ਆਰਾਮ ਨਾਲ ਜਾਂਦਾ ਵਿੱਚ। ਇਹ 12-12 ਦਾ ਸੈੱਟ ਆ, ਇਹ ਵੀ ਸੈਂਟਰ ਹਿੱਸੇ ਵਾਲਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਹਿੱਸਾ ਤਗੜਾ ਲਾਇਆ ਪਿਆ। ਤੇ ਬੁਸ਼ ਬਾਸ ਜਿੱਥੇ ਵੀ ਕੋਈ ਚੀਜ਼ ਆ, ਆ ਦੇਖੋ ਬੁਸ਼ ਲੱਗਿਆ ਪਿਆ ਤੇ ਗਰੀਸ ਆਉਂਦਾ ਇਹਨਾਂ ਨੂੰ। ਦੋ ਉੱਪਰ ਬੈਠੀ ਪੈਪ ਲੱਗੇ ਹੋਏ ਨੇ ਸਾਰੇ, ਉੱਪਰ ਬੈਠੇ ਹੀ ਬੰਦਾ ਇਹਨੂੰ ਜਦ ਖੋਲ੍ਹੇਗੇ ਉਹ ਤੁਸੀਂ ਟਾਇਰ ਉੱਪਰ ਆ ਜਾਣੇ ਨੇ, ਜਦੋਂ ਤੁਸੀਂ ਬੰਦ ਕਰਨਾ ਤਾਂ ਟਾਇਰ ਥੱਲੇ ਆ ਜਾਣੇ ਹਿੱਸਾ। ਲਓ ਜੀ ਮਿੱਤਰੋ, ਅੱਗੇ ਆ ਗਿਆ ਜੱਗੀ ਕਬੂਲਪੁਰ। ਇਹਨਾਂ ਦੀ ਹੈਰੋ ਇੰਨੀ ਕੁ ਫੇਮਸ ਆ, ਤੁਸੀਂ ਛੱਡ ਦਿਓ ਗੱਲਾਂ। ਇਹ ਆ ਗਏ ਇਹਨਾਂ ਦੇ 13 ਕਲਟੀਵੇਟਰ 65,000 ਦੇ, ਮੇਲਾ ਡਿਸਕਾਊਂਟ ਹੈਗਾ 10,000 ਜੀ, ਰਹਿ ਗਏ 55,000 ਦੇ। ਤੇ ਇਹ ਆ ਗਿਆ ਇਹਨਾਂ ਦਾ 12-12 ਦਾ ਸੈੱਟ 3,65,000 ਦਾ, ਮੇਲਾ ਡਿਸਕਾਊਂਟ 5,000 ਜੀ। ਇਹ 12-12 ਦਾ ਸੈੱਟ ਆ, ਇਹ ਵੀ ਸੈਂਟਰ ਹਿੱਸੇ ਵਾਲਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਹਿੱਸਾ ਤਗੜਾ ਲਾਇਆ ਪਿਆ। ਤੇ 12-12 ਦਾ ਸੈੱਟ ਆ, ਮੂਹਰੇ ਕੱਟ ਤਵੇ ਵਾਲੇ ਨੇ, ਠੀਕ ਹੈ ਜੀ, ਫੁੱਲ ਹੈ। ਇਹਨਾਂ ਦੀ ਇੰਨੀ ਕੁ ਕੁਆਲਿਟੀ ਆ, ਕੋਈ ਵੀ ਬੁਸ਼ ਆ ਜਿਹੜਾ ਪਿੱਤਲ ਦਾ ਏ, ਤੁਸੀਂ ਇੱਦਾਂ ਰਹੀਆਂ ਦੂਸਰੀਆਂ ਡਿਸਕਾਂ ਨੇ, ਤੁਹਾਨੂੰ ਮੈਂ ਦਿਖਾਉਣਾ ਅੱਗੇ, ਉਹ ਆਰਾਮ ਨਾਲ ਤੁਸੀਂ ਰੋੜ ਕੇ ਇਕੱਠੀਆਂ ਕਰ ਸਕਦੇ ਹੋ ਤੇ ਰੋੜ ਕੇ ਹੀ ਖੋਲ੍ਹ ਸਕਦੇ ਹੋ। ਚਾਹੇ ਬੰਦਾ ਇਕੱਲਾ ਹੈ, ਕਈ ਵਾਰ ਡਰਾਈਵਰ ਇਕੱਲਾ ਹੁੰਦਾ ਤਾਂ ਹੈਰੋਂ ਇਕੱਠੀ ਨਹੀਂ ਹੁੰਦੀ, ਇਸ ਕਰਕੇ ਇਹਨਾਂ ਦੀ ਇਹ ਕੁਆਲਿਟੀ ਆ ਫੁੱਲ ਹੈਵੀ ਦੇ ਵਿੱਚ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਹੁੱਕ 'ਤੇ ਚੱਲਣ ਵਾਲੀ ਹੈਰੋਂ ਆ ਇਹ ਸਾਰੀ। ਇਹ ਆ ਗਈ 10-10 ਦੀ, 1,50,000 ਦੀ, ਇਹਦੇ ਮੇਲਾ ਡਿਸਕਾਊਂਟ 2,000 ਹੈ। ਇਹ ਹੈਰੋਂ ਦੀ ਗੱਲ ਕਰਦਾ, ਜਿਵੇਂ ਸਿੰਪਲ ਹੈਰੋਂ ਆ, ਤੁਸੀਂ ਇਹਨੂੰ ਇਕੱਲਾ ਬੰਦਾ ਰੋੜ ਕੇ ਇਕੱਠੀ ਕਰ ਸਕਦਾ ਤੇ ਇਕੱਲਾ ਬੰਦਾ ਹੀ ਖੋਲ੍ਹ ਸਕਦਾ ਹੈ, ਚਾਹੇ ਡਰਾਈਵਰ ਇੱਕ ਬੰਦਾ ਚਾਹੇ ਕੋਈ ਨਾਲ ਨਹੀਂ ਹੈਗਾ। ਇਹ ਹੁੱਕ 'ਤੇ ਵੀ ਚੱਲਦੀ ਹੈ ਤੇ ਇਹ ਡਰਾਵਲ ਦੇ ਵਿੱਚ ਵੀ ਚੱਲਦੀ ਹੈ, ਦੋਨੋਂ ਚੀਜ਼ਾਂ ਤੁਸੀਂ ਚਲਾ ਸਕਦੇ ਹੋ। ਠੀਕ ਹੈ ਜੀ, ਸਾਰੇ ਇਹਨਾਂ ਦੇ ਡਬਲ ਬੈਰਿੰਗ, ਡਬਲ ਮਤਲਬ ਹੈਵੀ ਪਾਏ ਹੋਏ ਨੇ ਸਾਰੇ ਬੁਸ਼ ਬਾਸ, ਜਿੱਥੇ ਵੀ ਕੋਈ ਚੀਜ਼ ਆ, ਆਹ ਦੇਖੋ ਬੁਸ਼ ਲੱਗਿਆ ਹੋਇਆ ਤੇ ਗਰੀਸ ਆਉਂਦਾ ਇਹਨਾਂ ਨੂੰ। 2024 ਮਾਡਲ, ਨਿਊ ਮਾਡਲ ਆ, ਬੱਤੀ ਲੱਗੀ ਵੀ, ਠੀਕ ਹੈ ਜੀ। ਇਹ ਹੈਂਡਲ ਲੱਗਿਆ ਹੋਇਆ, ਜ਼ੀਰੋ ਘਟਾ ਵਧਾ ਸਕਦੇ ਹੋ। ਜੱਗੀ ਬਾਏ ਕਬੂਲਪੁਰ। ਇਹ ਆ ਗਈ 10-10 ਦੀ ਆ ਜੀ, 1,80,000 ਦੀ ਆ, 2,000 ਡਿਸਕਾਊਂਟ ਆ। ਇਹ ਹੈਗੀ ਆ 8-8 ਦੀ ਮੈਨੂੰ ਲੱਗਦਾ, ਇਹ ਵੀ 10-10 ਦੀ ਆ, ਪਰ ਇਹ ਹਾਈਡ੍ਰੋਲਿਕ ਆ, ਉਹ ਸਿੰਪਲ ਆ, ਇਹ ਹਾਈਡ੍ਰੋਲਿਕ ਆ, ਤਾਂ ਇਹਦਾ ਰੇਟ ਦਾ ਫਰਕ ਆ ਜੀ। ਤੇ ਇਹਦੇ ਉੱਪਰ ਬੈਠੀ ਪੈਪ ਲੱਗੇ ਹੋਏ ਨੇ ਸਾਰੇ, ਉੱਪਰ ਬੈਠੇ ਹੀ ਬੰਦਾ ਇਹਨੂੰ ਜਦ ਖੋਲ੍ਹੇਗੇ ਉਹ ਤੁਸੀਂ ਟਾਇਰ ਉੱਪਰ ਆ ਜਾਣੇ ਨੇ, ਜਦੋਂ ਤੁਸੀਂ ਬੰਦ ਕਰਨਾ ਤਾਂ ਟਾਇਰ ਥੱਲੇ ਆ ਜਾਣੇ ਹਿੱਸਾ ਆਪਦੇ ਆਪ ਇਹਨੇ ਬੰਦ ਹੋ ਜਾਣਾ। ਸਾਰੇ ਉਰੇ ਵੀ ਤੁਹਾਨੂੰ ਦੱਸਿਆ ਬੁਸ਼ ਬਾਸ਼ ਲਾ ਕੇ ਪੂਰੀ ਕੁਆਲਿਟੀ ਵਾਈਜ਼ ਤਾਂ ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਬਹੁਤ ਜ਼ਿਆਦਾ ਕੁਆਲਿਟੀ ਆ। ਇਹ ਆ ਗਈ 12-12 ਦੀ ਹੈਰੋਂ, 2,20,000 ਦੀ ਆ ਜੀ। ਇਹ ਵੀ ਹਾਈਡ੍ਰੋਲਿਕ ਆ, ਇਹਦੇ ਪੈਪ ਲੱਗੇ ਹੋਏ ਨੇ।
ਤੇ ਇਹ ਨਹੀਂ ਕੋਈ ਵੀ ਪੈਪ ਉਹੀ ਲਾ ਤੇ ਪੂਰੀ ਐਨ ਇੱਕ ਰੇਸੀ ਦੇ ਵਿੱਚ ਐਨ ਪੂਰੀ ਜਿੰਨਾ ਮਰਜ਼ੀ ਖੁੱਲੀ ਜਾਣ। ਉਰੇ ਦੇਖੋ ਤੁਸੀਂ, ਆਹ ਦੂਸਰਾ ਪੈਪ ਆ, ਜਿੱਦਾਂ ਮਰਜ਼ੀ ਤਵੀ ਖੁੱਲੀ ਜਾਵੇ, ਇਕੱਠੀ ਹੋਈ ਜਾਵੇ, ਕਦੇ ਤੁਹਾਡਾ ਪੈਪ ਕਰੈਕ ਨਹੀਂ ਹੋਊਗਾ, ਕੋਈ ਪ੍ਰੋਬਲਮ ਨਹੀਂ ਆਊਗਾ। ਤੇ ਇਹ ਜਿਹੜੀ ਹੈਰੋ ਆ, ਇਹ ਆਪਣੇ ਭਰਾ ਨੇ, ਆਪਣੇ ਪਿੰਡ ਦੇ ਮੁੰਡੇ ਨੇ ਲਈ ਆ, ਤੇ ਇਹਦੀ ਅੱਜ ਉਰੇ ਡਿਲੀਵਰੀ ਦੇ ਦੇਣੀ ਆ। ਸਿੰਪਲ ਵਾਲੀ 10-10 ਦੀ, ਠੀਕ ਆ। ਇਹ ਹਾਈਡ੍ਰੋਲਿਕ ਆ, ਸਾਰਿਆਂ ਦੀ ਡਿਲੀਵਰੀ ਆ, ਉਰੇ ਬੰਦੇ ਆਈ ਜਾਣਗੇ ਤੇ ਸ਼ਾਮ ਨੂੰ ਲੈ ਆਈ ਜਾਣਗੇ। ਤੇ ਇਹ ਨੇ ਇਹਨਾਂ ਦੇ ਕੰਟੈਕਟ ਨੰਬਰ, ਤੁਸੀਂ ਸਕਰੀਨਸ਼ਾਟ ਮਾਰ ਸਕਦੇ ਹੋ ਜੀ, ਜਦੋਂ ਮਰਜ਼ੀ ਤੁਸੀਂ ਇਹਨਾਂ ਨਾਲ ਕਨੈਕਟ ਕਰੋ। ਜੱਗੀ ਐਗਰੀਕਲਚਰ ਵਰਕਸ, ਕਬੂਲਪੁਰ, ਰਾਜਪੁਰਾ, ਠੀਕ ਹੈ ਜੀ। ਰਾਜਪੁਰੇ ਤੋਂ ਪਟਿਆਲਾ ਰੋਡ ਆ, ਉਹਦੇ ਤੇ ਇਹਨਾਂ ਦੀ ਮਤਲਬ ਫੈਕਟਰੀ ਆ। ਤੁਸੀਂ ਵਿਜ਼ਿਟ ਕਰੋ ਤੇ ਕਿਹਨਾਂ ਦੇਖੋ, ਚਲਾ ਕੇ ਦੇਖੋ, ਬਹੁਤ ਫੇਮਸ ਆ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਤੇ ਜਿਹਦੇ ਕੋਲ ਹੈਗੀ ਆ, ਚਲਾਈ ਆ ਹੈਰੋ, ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਗੇ ਆ ਗਈ ਪੰਜਾਬ ਐਗਰੋ ਇੰਡਸਟਰੀਜ਼, ਇਹਨਾਂ ਦੀ ਪੋਟੈਟੋ ਹਾਰਵੈਸਟਰ ਆ ਜੀ। ਆ ਵੀ ਪੋਟੈਟੋ ਹਾਰਵੈਸਟਰ ਆ, 26 ਇੰਚ ਵੱਟ ਵਾਲਾ, ਇਹ 1,15,000 ਦਾ, ਮੇਲਾ ਡਿਸਕਾਊਂਟ 5000 ਰਹਿ ਗਿਆ 1,10,000 ਦਾ। ਇਹ ਸਾਡੇ ਸਮਰਾਲੇ ਵਾਲੇ ਭਰਾ। ਹੋਰ ਸੁਣਾਓ ਸਰ। ਤੇ ਆ ਇਹਨਾਂ ਦਾ ਇੱਕ ਇਹ ਆ ਗਿਆ 30 ਇੰਚ ਵਾਲਾ, ਇਹ ਟੌਪ ਮਾਡਲ 1,85,000 ਦਾ, ਠੀਕ ਆ ਜੀ। ਇਹਦੇ ਵੀ 5000 ਡਿਸਕਾਊਂਟ, 1,80,000 ਦਾ। ਇਹਦੇ ਵੀ ਜਿਵੇਂ ਤੁਸੀਂ ਮੰਨ ਲਾ ਜ਼ਿਆਦਾ ਸੁੱਕੀ ਜ਼ਮੀਨ ਹੁੰਦੀ ਹੈ, ਡਲਾ ਹੁੰਦਾ, ਜਿਹੜੀ ਇਹ ਚੀਜ਼ ਲੱਗੀ ਵੀ ਆ, ਇਹਨੇ ਡਲਾ ਭੰਨ ਦੇਣਾ ਤੇ ਮਗਰ ਮਿੱਟੀ ਬਹੁਤ ਜ਼ਿਆਦਾ ਘੱਟ ਜਾਂਦੀ ਆ, ਸਾਰੀ ਛਣ ਕੇ ਆਲੂ ਪੂਰੀ ਐਨ ਆਰਾਮ ਨਾਲ ਜਾਂਦਾ ਪਿੱਛੇ। ਇਹ ਚੀਜ਼ ਦਾ ਫਾਇਦਾ ਬਹੁਤ ਆ ਸੁੱਕੀ ਜ਼ਮੀਨ ਦੇ ਵਿੱਚ। ਇਹ ਆ ਗਿਆ ਇਹਨਾਂ ਦਾ ਹਲ ਕੱਢਣ ਵਾਲਾ ਜਿੰਦਰਾ 43,000 ਰੁਪਏ ਦਾ ਜੀ। ਇਹ 15 ਟਿੱਲਰ ਨੇ 58,000 ਦੇ, ਇਹਦੇ ਤੇ 4000 ਡਿਸਕਾਊਂਟ ਆ। ਇੱਧਰ ਆ ਗਈ ਉਹਨਾਂ ਦੀ 26 ਇੰਚ ਵਾਲੀ ਮਸ਼ੀਨ, ਠੀਕ ਹੈ ਜੀ, 1,70,000 ਦੀ, ਇਹ 'ਤੇ ਵੀ 10,000 ਡਿਸਕਾਊਂਟ ਆ। ਕਿਉਂਕਿ ਹੁਣ ਤਾਂ ਜਿੰਨੀਆਂ ਵੀ ਮਸ਼ੀਨਾਂ ਆ ਰਹੀਆਂ ਨੇ, ਆਹ ਟੈਕਨੀਕ ਦੀਆਂ ਹੀ ਆ ਰਹੀਆਂ ਨੇ ਸਾਰੀਆਂ। ਇਹਦੇ ਨਾਲ ਨਾ ਤਾਂ ਆਲੂ ਦਾਗੀ ਹੋਵੇ, ਨਾ ਆਲੂ ਦੀ ਤੂਈ ਟੁੱਟੇ, ਤੇ ਬਿਜਾਈ ਬਹੁਤ ਇੱਕਸਾਰ ਹੁੰਦੀ ਆ। ਬਹੁਤ ਫਰਕ ਹੈ ਇਹ ਚੀਜ਼ ਦਾ, ਤਾਂ ਇਸ ਕਰਕੇ ਹੁਣ ਸਾਰੀਆਂ ਮਸ਼ੀਨਾਂ ਇਦਾਂ ਹੀ ਆ ਰਹੀਆਂ ਨੇ।